Nawanshahr ਵਪਾਰ ਮੰਡਲ ਦੇ ਵਾਇਸ ਪ੍ਰਧਾਨ ਦੇ ਕਤਲ ਦੀ ਗੁੱਥੀ ਸੁਲਝੀ ਹੈ। ਘਰ ਦੇ ਵਿੱਚ ਕੰਮ ਕਰਨ ਵਾਲੀ ਔਰਤ ਦੇ ਵੱਲੋਂ ਹੀ ਰਵਿੰਦਰ ਸੋਬਤੀ ਦਾ ਕਤਲ ਕਰਵਾਇਆ ਗਿਆ। ਦੱਸਦੇ ਕਿ ਪੂਰੇ ਮਾਮਲੇ ਦੇ ਵਿੱਚ ਤਿੰਨ ਲੋਕ ਗ੍ਰਿਫਤਾਰ ਹੋਏ ਨੇ। ਤਾਂ ਘਰ ਦੇ ਵਿੱਚ ਕੰਮ ਕਰਦੀ ਮਹਿਲਾ ਦੇ ਵੱਲੋਂ ਆਪਣੇ ਜੀਜੇ ਦੇ ਨਾਲ ਮਿਲ ਕੇ ਵਾਰਦਾਤ ਨੂੰ ਜੋ ਕਿ ਅੰਜਾਮ ਦਿੱਤਾ ਗਿਆ। ਤਾਂ ਇਹ ਔਰਤ ਜੋ ਕਿ ਰਵਿੰਦਰ ਸੋਬਤੀ ਦੇ ਘਰ ਦੇ ਵਿੱਚ ਕੰਮ ਕਰਦੀ ਸੀ। ਤਾਂ ਪੁਲਿਸ ਦੇ ਵੱਲੋਂ ਤਿੰਨ ਲੋਕ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਹੋਇਆ, ਹਥਿਆਰ ਵੀ ਬਰਾਮਦ ਹੋਇਆ। ਦੱਸ ਦਈਏ ਕਿ ਗੱਡੀ ਦੇ ਵਿੱਚੋਂ ਰਵਿੰਦਰ ਸੋਬਤੀ ਦੀ ਅੱਧ ਸੜੀ ਲਾਸ਼ ਬਰਾਮਦ ਹੋਈ ਸੀ। ਬਾਰਾਂ ਦਸੰਬਰ ਨੂੰ ਜੋ ਕਿ ਇਹ ਕਤਲ ਕੀਤਾ ਗਿਆ ਸੀ। ਬਾਰਾਂ ਦਸੰਬਰ ਦੀ ਰਾਤ ਨੂੰ ਰਵਿੰਦਰ ਦਾ ਕਤਲ ਹੋਇਆ ਸੀ।
ਜੋ ਨਵਾਂਸ਼ਹਿਰ ਦੀ ਪੁਲਿਸ ਹੈਗੀ ਹੈ, ਇਹਨਾਂ ਨੂੰ ਕਾਫੀ ਸਾਨੂੰ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਚੌਵੀ ਘੰਟਿਆਂ ਦੇ ਵਿੱਚ ਜੋ ਮਰਡਰ ਕੇਸ ਹੋਇਆ ਸੀ ਰਵਿੰਦਰ ਸੋਬਤੀ ਦਾ, ਉਹਨੂੰ ਸੋਲਵ ਕੀਤਾ। ਸਾਨੂੰ ਰਾਤੀ ਨੌ ਵਜੇ ਇਨਫੋਰਮੇਸ਼ਨ ਮਿਲੀ ਸੀ ਰਵਿੰਦਰ ਸੋਬਤੀ ਦੇ ਫੈਮਿਲੀ ਵੱਲੋਂ ਕਿ ਰਵਿੰਦਰ ਸੋਬਤੀ ਘਰ ਨਹੀਂ ਆਏ। ਉਸ ਚੀਜ਼ ਦੇ ਐਕਟ ਕਰਦੇ ਹੋਏ ਇਮੀਡੀਏਟਲੀ ਜੋ ਸਾਡੇ ਡੀਐਸਪੀ ਸਿਟੀ ਹੈਗੇ ਹੈ, ਸਿਟੀ ਨਵਾਂਸ਼ਹਿਰ, ਇਹਨਾਂ ਨੇ ਇਮੀਡੀਏਟਲੀ ਲੋਕੇਸ਼ਨਾਂ ਲੇਕਰ ਮੌਕੇ 'ਤੇ ਪਹੁੰਚੇ। ਜਦੋਂ ਐਗਜ਼ਾਮਿਨ ਕੀਤਾ ਤੇ ਉਹਦੇ ਵਿੱਚ ਸਾਨੂੰ ਕਈ ਸਾਰੇ ਕਲੂਜ਼ ਮਿਲੇ। ਇਨ ਕਲੂਜ਼ ਨੂੰ ਦੇਖਦੇ ਹੋਏ ਤੇਰਾਂ ਤਾਰੀਖ ਨੂੰ ਜੋ ਇਹਨਾਂ ਦੇ ਘਰ ਦੇ ਵਿੱਚ ਮੇਡ ਕੰਮ ਕਰਦੀ ਸੀ ਸੋਨਮ ਦੇਵੀ, ਉਹਨੂੰ ਰਾਊਂਡ ਅਪ ਕੀਤਾ ਗਿਆ ਤੇ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਸਾਨੂੰ ਇਹ ਕਲੈਰਿਟੀ ਆਈ ਕਿ ਸੋਨਮ ਦੇਵੀ ਨੇ ਚਾਰ ਬੰਦਿਆਂ ਦੇ ਨਾਲ ਹੋਰ ਮਿਲ ਕੇ ਰਵਿੰਦਰ ਸੋਬਤੀ ਦਾ ਕਤਲ ਕੀਤਾ ਸੀ।